ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਡੇਰਾ ਬਾਬਾ ਨਾਨਕ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਾਬਕਾ ਮੰਤਰੀ ਅਤੇ ਸੀਨੀਅਰ ਅਕਾਲੀ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਡੇਰਾ ਬਾਬਾ ਨਾਨਕ ਪਹੁੰਚੇ, ਜਿੱਥੇ ਉਹਨਾਂ ਦੇ ਨਾਲ ਸੀਨੀਅਰ ਅਕਾਲੀ ਆਗੂ ਸੁੱਚਾ ਸਿੰਘ ਛੋਟੇਪੁਰ ਵੀ ਮੌਜੂਦ ਰਹੇ। ਇੱਥੇ ਇਹਨਾਂ ਦੋਨਾਂ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਅਤੇ ਉੱਥੋਂ ਦੇ ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਗਈ। ਮੀਡੀਆ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਪਹਿਲਾਂ ਹੀ ਉਪਰਾਲਾ ਕਰਨਾ ਚਾਹੀਦਾ ਸੀ, ਕਿਉਂਕਿ ਮੌਸਮ ਵਿਭਾਗ ਵੱਲੋਂ ਪਹਿਲਾਂ ਜਾਣਕਾਰੀ ਦਿੱਤੀ ਜਾ ਚੁੱਕੀ ਹੈ ਕਿ ਇਸ ਵਾਰ ਬਰਸਾਤਾਂ ਕਾਫੀ ਹੋਣੀਆਂ ਹਨ, ਪਰ ਸਰਕਾਰ ਵੱਲੋਂ ਕੋਈ ਵੀ ਪਹਿਲ ਕਦਮੀ ਕਰਦੇ ਹੋਏ ਚੰਗੇ ਕਦਮ ਨਹੀਂ ਚੁੱਕੇ ਗਏ, ਜਿਸ ਕਰਕੇ ਹੜ੍ਹਾਂ ਦੀ ਵੱਡੀ ਮਾਰ ਪਈ ਹੈ। ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਡੇਰਾ ਬਾਬਾ ਨਾਨਕ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਦੇਖੋ ਜੀ, ਇਹਨਾਂ ਨੇ ਗੱਲ ਜਿਹੜੀ ਕੀਤੀ ਆ, ਬਿਲਕੁਲ ਦਰੁਸਤ ਕੀਤੀ ਆ। ਬਰਸਾਤਾਂ ਹਰ ਸਾਲ ਹੁੰਦੀਆਂ ਨੇ। ਸਾਉਣ ਭਾਦੋਂ ਦਾ ਮਹੀਨਾ ਲੋਕ ਉਡੀਕਦੇ ਹੁੰਦੇ ਆ ਵੀ ਬਰਸਾਤ ਪੈਣੀ ਆ, ਤੇ ਉਹਦੇ ਤੋਂ ਪਹਿਲਾਂ ਪ੍ਰਬੰਧ ਕਰਨਾ ਚਾਹੀਦਾ ਸੀ। ਮੈਂ ਇੱਕ ਥੋੜ੍ਹੇ ਦਿਨ ਹੋਏ ਆ, ਚੀਫ ਮਿਨਿਸਟਰ ਦੀ ਇੱਕ ਰਿਕਾਰਡਿੰਗ ਦੇਖ ਰਿਹਾ ਸੀ। ਉਹ ਕਹਿੰਦਾ ਸਰਕਾਰਾਂ ਨੂੰ ਚਾਹੀਦਾ ਵੀ ਜਦੋਂ ਬਰਸਾਤਾਂ ਹੋਣ, 3-4 ਮਹੀਨੇ ਪਹਿਲਾਂ ਸਾਰੇ ਪ੍ਰਬੰਧ ਕਰਨੇ ਚਾਹੀਦੇ ਆ, ਤੇ ਤਾਂ ਕਿ ਲੋਕ ਹੜ੍ਹਾਂ ਦੀ ਮਾਰ ਤੋਂ ਬਚ ਜਾਣ। ਮੁੱਖ ਮੰਤਰੀ ਖੁਦ ਕਹਿ ਰਿਹਾ ਵੀ 3-4 ਮਹੀਨੇ ਪਹਿਲਾਂ ਪ੍ਰਬੰਧ ਕਰਨੇ ਚਾਹੀਦੇ ਆ। ਤੇ ਇਹਦੇ ਕੋਲ ਤਾਂ 3.75 ਸਾਲ ਦਾ ਟਾਈਮ ਇਹਨੂੰ ਮਿਲਿਆ ਤੇ ਇਹਨੇ ਤਾਂ ਪ੍ਰਬੰਧ ਕੋਈ ਕੀਤਾ ਹੀ ਨਹੀਂ। ਨਾ ਕਿਸੇ ਡਰੇਨ ਦੀ ਸਫਾਈ ਕਰਾਈ ਆ, ਨਾ ਕਿਸੇ ਨਹਿਰ ਦੀ ਸਫਾਈ ਕਰਾਈ ਆ, ਨਾ ਤੁਸੀਂ ਬੰਨ੍ਹ ਵੱਲ ਦੇਖਿਆ। ਸਾਡੇ ਤੇ ਜਿਹੜੀ ਇੱਥੇ ਤਬਾਹੀ ਹੋਈ ਆ 88 ਦੇ ਵਿੱਚ, ਮੈਂ ਤਾਂ ਉਹਨਾਂ ਦਿਨਾਂ 'ਚ ਆਪ ਐਮਐਲਏ ਸੀ, ਮੈਂ ਪਿੰਡਾਂ 'ਚ ਜਾ ਕੇ ਦੇਖਿਆ ਸੀਗਾ। 88 ਨਾਲੋਂ ਵੀ ਜ਼ਿਆਦਾ ਤਬਾਹੀ ਐਰਕਾਂ ਹੋਈ। ਤੁਹਾਡੀ ਡੇਅਰੀਵਾਲ ਡਰੇਨ ਆ, ਜਿਹਨੂੰ ਸੱਕੀ ਕਹਿੰਦੇ ਆ, ਕਿਰਨ ਕਹਿੰਦੇ ਆ, ਬਹੁਤ ਤਬਾਹੀ ਸਾਡੇ ਜ਼ਿਲ੍ਹੇ ਦੀ ਇਹਨੇ ਕੀਤੀ ਆ। ਇਹ ਪਿੱਛੋਂ ਦੀਨਾਨਗਰ ਤੋਂ ਸ਼ੁਰੂ ਹੋ ਕੇ ਅਜਨਾਲੇ ਤੱਕ ਜਾਂਦੀ ਆ। ਇਹਦੇ ਦੁਆਲੇ ਦੁਆਲੇ ਦੇ ਸਾਰੇ ਪਿੰਡ ਤਕਰੀਬਨ ਤਕਰੀਬਨ ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਇਹਨਾਂ ਨੇ ਬੜੀ ਵਾਰੀ ਕਿਹਾ ਵੀ ਇਹਨੂੰ ਅਸੀਂ ਸਿੱਧੀ ਕਰ ਰਹੇ ਹਾਂ ਜੀ, ਇਹ ਕਿਤੋਂ 100 ਫੁੱਟ ਆ, ਕਿਤੋਂ 150 ਫੁੱਟ ਆ, ਕਿਤੇ 50 ਫੁੱਟ ਆ। ਜੇ ਸਿੱਧੀ ਕਰ ਦਿੰਦੇ, ਇਹਦੇ ਤੇ ਪੰਜ ਸੱਤ ਪੁਲ ਬਣ ਜਾਂਦੇ ਤੇ ਜ਼ਿਲ੍ਹੇ ਗੁਰਦਾਸਪੁਰ ਦੇ ਤੇ ਅੰਮ੍ਰਿਤਸਰ ਦੇ ਬਹੁਤ ਲੋਕ ਬਚ ਜਾਣੇ ਸੀ। ਇਹਨਾਂ ਨੇ ਉਸ ਪਾਸੇ ਧਿਆਨ ਨਹੀਂ ਦਿੱਤਾ। ਇਹਨਾਂ ਦੇ ਕਿਸੇ ਕਦੀ ਐਮਐਲਏ ਵਜ਼ੀਰ ਨੇ ਆਣ ਕੇ ਹੜ੍ਹਾਂ ਦੀ ਸਿਚੁਏਸ਼ਨ ਬਾਰੇ ਸੋਚਿਆ ਨਹੀਂ, ਕੋਈ ਮੀਟਿੰਗ ਨਹੀਂ ਕੀਤੀ। ਆਲ ਪਾਰਟੀ ਮੀਟਿੰਗ ਪਹਿਲਾਂ ਕਰਦੇ, ਉਹਨਾਂ ਕੋਲ ਸੁਝਾਅ ਲੈਂਦੇ, ਆਪਣੇ ਅਫਸਰਾਂ ਨੂੰ ਪਹਿਲਾਂ ਭੇਜਦੇ।
ਜਿਵੇਂ ਇਹਨਾਂ ਨੇ ਦੱਸਿਆ ਵੀ ਡੈਮਾਂ ਦਾ ਪਾਣੀ ਜਿਹੜਾ, ਇਹਨਾਂ ਨੂੰ ਪਤਾ ਨਹੀਂ ਸੀ ਵੀ ਡੈਮਾਂ ਦਾ ਪਾਣੀ ਜਿਹੜਾ ਉਹਦਾ ਲੈਵਲ ਵੱਧ ਰਿਹਾ। ਜਦੋਂ ਹੁਣ ਤਾਂ ਅਮਰੀਕਾ ਵਰਗਾ ਮੁਲਕ ਤਾਂ ਦੱਸ ਦਿੰਦਾ ਵੀ 12 ਵਜੇ ਕੀ ਹੋਣਾ ਤੇ 12:30 ਵਜੇ ਕੀ ਹੋਣਾ ਤੇ 1 ਵਜੇ ਕੀ ਹੋਣਾ। ਤੇ ਇਹਨਾਂ ਨੇ ਵੀ ਦੱਸਿਆ ਸੀ ਵੀ ਐਰਕਾਂ ਬਾਰਿਸ਼ਾਂ ਦੀ ਜ਼ਿਆਦਾ ਭਰਮਾਰ ਹੋਣੀ ਆ, ਤੇ ਉਹਦਾ ਇਹਨਾਂ ਨੂੰ ਪ੍ਰਬੰਧ ਕਰਨਾ ਚਾਹੀਦਾ ਸੀ। ਡੈਮਾਂ ਦਾ ਪਾਣੀ ਆਰਾਮ ਨਾਲ ਛੱਡਣਾ ਚਾਹੀਦਾ ਸੀ, ਨਾਲ ਨਾਲ ਛੱਡਦੇ ਤੇ ਅੱਜ ਇਹ ਹਾਲਤ ਇਹ ਨਾ ਹੁੰਦੀ। ਲੋਕਾਂ ਦਾ ਕਿੰਨਾ ਕਿੰਨਾ ਖਰਚਾ ਚੜ੍ਹਿਆ ਹੋਇਆ ਤੇ ਫਸਲ ਸਾਰੀ, ਮੇਰਾ ਖਿਆਲ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਲਗਭਗ 450-500 ਪਿੰਡ ਜਿਹੜਾ ਵਾ, ਉਹਦੀ ਫਸਲ ਤਬਾਹ ਹੋਈ ਆ। ਹਾਲੀ ਕਈ ਪਿੰਡ ਇਹਨਾਂ ਦੀ ਗਿਣਤੀ 'ਚ ਹੀ ਨਹੀਂ ਗਏ ਭਈ ਉਹ ਉੱਥੇ ਕੋਈ ਗਿਆ ਹੀ ਨਹੀਂ। ਉਹ ਉਹਨਾਂ ਦੇ ਪਿੰਡਾਂ ਦੇ ਵਿੱਚ ਮੈਂ ਫਸਲ ਵੇਖ ਕੇ ਆਇਆ, ਇਸੇ ਤਰ੍ਹਾਂ ਹੀ ਖਲੋਤੀ ਫਸਲ ਆ, ਪਾਣੀ ਉੱਤੋਂ ਲੰਘਿਆ ਹੋਇਆ, ਪਾਣੀ ਹੁਣ ਖਲੋਤਾ, ਪਾਣੀ ਦਾ ਨਿਕਾਸ ਕੋਈ ਹੈ ਨਹੀਂ, ਉਹ ਫਸਲ ਤਬਾਹ ਹੋਣੀ ਹੈ ਸਾਰੀ।
ਬੇਨਤੀ ਕਰਨੀ ਚਾਹੁੰਦਾ, ਇਸ ਵਿਪਤਾ ਤੇ ਸੰਕਟ ਦੇ ਸਮੇਂ ਜੇ ਰੂਲਸ ਬਦਲਦੇ ਪੈਣ ਤਾਂ ਬਦਲ ਲੈਣੇ ਚਾਹੀਦੇ ਆ ਲੋਕਾਂ ਦੇ ਹਿੱਤ ਲਈ। ਅੱਜ ਰੇਤ ਭਰੀ ਪਈ ਆ ਖੇਤਾਂ ਦੇ ਵਿੱਚ ਔਰ ਨਦੀਆਂ ਦੇ ਵਿੱਚ, ਨਾਲਿਆਂ ਦੇ ਵਿੱਚ। ਪੰਜਾਬ ਸਰਕਾਰ ਨਿਯਮਾਂ ਵਿੱਚ ਛੋਟ ਕਰਕੇ, ਸੋਧ ਕਰਕੇ ਇਹ ਰੇਤਾ ਚੁੱਕਣ ਦੀ ਖੁੱਲ੍ਹੀ ਛੁੱਟੀ ਦੇਵੇ। ਪਹਿਲਾਂ ਤਾਂ ਮਾਲਕਾਂ ਨੂੰ ਦੇਵੇ ਜਿਨ੍ਹਾਂ ਦੇ ਖੇਤ ਲੱਗਦੇ ਨੇ, ਖੇਤਾਂ ਵਿੱਚ ਜਿਨ੍ਹਾਂ ਦੇ ਰੇਤ ਪੈ ਗਈ, ਤੇ ਜਾਂ ਜਿੱਥੇ ਵੀ ਜਿੰਨੀਆਂ ਡਰੇਨਜ਼ ਨੇ ਹੋਰ, ਉਹਨਾਂ ਚੋਂ ਮਿੱਟੀ ਕੱਢਣ ਦੀ ਆਗਿਆ ਦੇਵੇ। ਜੇ ਪੱਕੇ ਤੌਰ ਤੇ ਨਹੀਂ ਦੇਣੀ ਤਾਂ ਘੱਟੋ ਘੱਟ ਆਰਜ਼ੀ ਤੌਰ ਤੇ 3-4 ਮਹੀਨਿਆਂ ਲਈ ਮਤਲਬ ਸਰਕਾਰ ਨੂੰ ਨਿਯਮਾਂ 'ਚ ਸੋਧ ਕਰਕੇ ਸਾਰੀ ਮਿੱਟੀ ਉਠਾਉਣ ਦੀ ਖੁੱਲ੍ਹ ਦੇ ਦੇਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਨੂੰ। ਜੇ ਪੰਜਾਬ ਦੀ ਸਰਕਾਰ ਹੋਰ ਕੁਝ ਨਹੀਂ ਕਰ ਸਕਦੀ, ਘੱਟੋ ਘੱਟ ਇਹ ਕਰੇ। ਅਦਰਵਾਈਜ਼ ਨਹੀਂ ਇੱਥੇ ਲਾਲੈਸਨੈਸ ਹੋ ਜਾਣੀ ਹੈ, ਨਹੀਂ ਅਨਾਰਕੀ ਹੋ ਜਾਣੀ ਆ। ਹੁਣੀ ਛੋਟੇਪੁਰ ਸਾਹਿਬ ਕਹਿੰਦੇ ਸੀ, ਹੁਣੀ ਮੋਰਚਾ ਲਾ ਲਈਏ, ਸਾਡੇ ਗੁਰਵਿੰਦਰ ਸ਼ਾਮਪੁਰੀ, ਅਮਰੀਕ ਖਲੀਲਪੁਰ ਹੋਣੀ, ਵੀ ਮੋਰਚਾ ਲਾਉਣਾ ਪੈ ਜੇ, ਧਰਨੇ ਲਾਉਣੇ ਪਏ, ਬਗਾਵਤ ਦੇ ਰਾਹ ਤੇ ਲੋਕਾਂ ਨੂੰ ਤੁਰਨ ਲਈ ਮਜਬੂਰ ਹੋਣਾ। ਭੁੱਖੇ ਮਰਦੇ ਲੋਕ ਸੜਕਾਂ ਤੇ ਆਉਂਦੇ ਨੇ, ਗਲ ਪੈਂਦੇ ਨੇ। ਇਸ ਤੋਂ ਪਹਿਲਾਂ ਕਿ ਹਾਲਾਤ ਪੰਜਾਬ ਦੇ ਖਰਾਬ ਹੋਣ, ਤੇ ਅਸੀਂ ਕੋਈ ਇਹਦੇ ਚੋਂ ਰਾਜਸੀ ਨਜ਼ਰੀਏ ਨਾਲ ਨਹੀਂ ਗੱਲ ਕਹਿਣੀ ਚਾਹੁੰਦੇ। ਇਹ ਲੋਕ ਹਿੱਤਾਂ 'ਚ, ਪੰਜਾਬ ਦੇ ਹਿੱਤਾਂ 'ਚ, ਬਲਕਿ ਸਰਕਾਰ ਦੇ ਵੀ ਹਿੱਤਾਂ 'ਚ ਆ। ਜੇ ਹੋਰ ਕੁਝ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਰੇਤਾ ਚੁੱਕਣ ਦੀ ਖੁੱਲ੍ਹ ਜਿਹੜੀ ਖੇਤਾਂ 'ਚੋਂ ਤੇ ਨਦੀਆਂ ਨਾਲਿਆਂ 'ਚੋਂ, ਡਰੇਨਾਂ 'ਚੋਂ ਪੰਜਾਬ ਦੇ ਲੋਕਾਂ ਨੂੰ ਦੇਣੀ ਚਾਹੀਦੀ ਹੈ।
ਜਿਹਦਾ।